ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਫੇਰ ਦੀਵਾਲੀ ਕਿੱਦਾਂ ਰਹੀ? ਮਠਿਆਈਆਂ ਖਾਧੀਆਂ?
ਨਹੀਂ ਜੀ, ਜਦੋਂ ਅੱਸੀ ਫੀਸਦੀ ਸੈਂਪਲ ਫੇਲ ਹੋ ਜਾਣ ਤਾਂ ਫਿਰ ਮਠਿਆਈਆਂ ਖਾਣ ਨੂੰ ਕਿਹਦਾ ਦਿਲ ਕਰਦਾ?
ਗੱਲ ਤਾਂ ਰਵਨੀਤ ਤੁਹਾਡੀ ਬਿਲਕੁਲ ਠੀਕ ਹੈ ਕਿ ਦੀਵਾਲੀ ਤੋਂ ਪਹਿਲਾਂ ਜਿਹੜੇ ਖੋਆ, ਪਨੀਰ, ਡੇਅਰੀ ਜਿਹੜੇ ਉਤਪਾਦ ਨੇ, ਉਹਨਾਂ ਦੇ ਜਿਹੜੇ ਸੈਂਪਲ ਲਏ ਗਏ ਸੀ, ਉਹਦੇ ਚੋਂ ਅੱਸੀ ਫੀਸਦੀ ਜਿਹੜੇ ਸੈਂਪਲ ਨੇ ਉਹ ਫੇਲ ਹੋ ਗਏ।
ਹਾਂਜੀ, ਤੇ ਇਸੇ ਬਾਰੇ ਸੰਪਾਦਕੀ ਦੀਵਾਲੀ ਦਾ ਹਨੇਰਾ ਪੱਖ ਛਪੀ ਸੀ।
ਜੀ।
ਇਸ ਬਾਰੇ ਰਾਜਪੁਰਾ ਟਾਊਨ ਤੋਂ ਯਸ਼ਪਾਲ ਮਾਨਵੀ ਹੋਰਾਂ ਦਾ ਖਤ ਹੈ।
ਜੀ।
ਉਹ ਲਿਖਦੇ ਨੇ ਕਿ ਇਹ ਸੰਪਾਦਕੀ ਪੜ੍ਹ ਕੇ ਇਹੀ ਕਹਾਵਤ ਮਨ ਵਿੱਚ ਆਉਂਦੀ ਹੈ ਕਿ ਦੀਵੇ ਥੱਲੇ ਹਨੇਰਾ ਹੁੰਦਾ ਹੈ। ਉਹ ਲਿਖਦੇ ਨੇ ਕਿ ਜੇ ਬਚਪਨ ਯਾਦ ਕਰੀਏ ਨਾ, ਤਾਂ ਲੋਕ ਮਠਿਆਈਆਂ ਖਰੀਦਣ ਦੀ ਬਜਾਏ ਘਰ ਖੋਆ ਕਾੜ੍ਹ-ਕਾੜ੍ਹ ਕੇ ਬਣਾਉਂਦੇ ਸੀ, ਪਿੰਨੀਆਂ, ਬਰਫੀ, ਸੂਤ ਦੇ ਲੱਡੂ।
ਤੇ ਉਹ ਜਿਹੜੀ ਬਰਫੀ ਹੁੰਦੀ ਸੀ ਨਾ ਘਰ ਦੇ ਕੱਢੇ ਖੋਏ ਦੀ, ਉਹ ਸਵਾਦ ਵੀ ਬਹੁਤ ਹੁੰਦੀ ਸੀ। ਤੇ ਸੂਤ ਦੇ ਲੱਡੂ ਦੀ ਤਾਂ ਤੁਸੀਂ ਗੱਲ ਹੀ ਨਾ ਪੁੱਛੋ। ਉਹ ਮੈਦੇ ਦੀਆਂ ਨਾ ਮੱਠੀਆਂ ਬਣਾ ਕੇ, ਫਿੱਕੀਆਂ ਮੱਠੀਆਂ, ਉਹਨੂੰ ਕੁੱਟਦੇ ਸੀ, ਕੁੱਟ ਕੇ ਉਹਦੇ ਵਿੱਚ ਸ਼ੱਕਰ ਪਾਉਂਦੇ ਸੀਗੇ, ਫਿਰ ਉਹਦੇ ਲੱਡੂ ਵੱਟਦੇ ਸੀਗੇ।
ਜੀ,
ਉਹਨੂੰ ਜਾਂ ਤਾਂ ਬੂਰ ਦੇ ਲੱਡੂ ਕਹਿੰਦੇ ਨੇ ਜਾਂ ਸੂਤ ਦੇ ਲੱਡੂ ਕਹਿੰਦੇ ਨੇ। ਬਈ ਉਹ ਇੰਨੇ ਜ਼ਿਆਦਾ ਸਵਾਦ ਹੁੰਦੇ ਸੀ ਨਾ ਵੀ ਕੋਈ ਹੋਰ ਮਠਿਆਈ ਜਿਹੜੀ ਆ ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦੀ। ਮੈਨੂੰ ਲੱਗਦਾ ਅੱਜ ਦੇ ਬੱਚਿਆਂ ਨੇ ਤਾਂ ਸ਼ਾਇਦ ਬੂਰ ਦੇ ਲੱਡੂ ਜਾਂ ਸੂਤ ਦੇ ਲੱਡੂ ਕਦੇ ਖਾਧੇ ਵੀ ਨਹੀਂ ਹੋਣਗੇ।
ਅਸਲ 'ਚ ਗੱਲ ਇਹ ਹੈ ਨਾ ਕਿ ਬਜ਼ਾਰੀਕਰਨ ਹੋ ਗਿਆ, ਤੇ ਮਾਨਵੀ ਹੋਰੀ ਵੀ ਇਹੀ ਲਿਖਦੇ ਨੇ ਕਿ ਬਜ਼ਾਰੀਕਰਨ ਨੇ ਘਰੇਲੂ ਮੁਹਾਰਤ ਨੂੰ ਖੁੱਡੇ ਲਾਈਨ ਲਾ ਦਿੱਤਾ ਹੈ। ਜਿਵੇਂ ਘਰ ਆਏ ਮਹਿਮਾਨ ਲਈ ਸ਼ਿਕੰਜਵੀ ਬਣਾਉਣੀ ਔਖੀ ਲੱਗਦੀ ਹੈ ਤੇ ਬਾਜ਼ਾਰ ਤੋਂ ਲਿਆਂਦੀ ਠੰਡੇ ਦੀ ਬੋਤਲ ਵਰਤਣੀ ਕਿਤੇ ਵੱਧ ਸੌਖੀ ਲੱਗਦੀ ਹੈ।
ਇਹ ਤਾਂ ਹੈ ਹੀ ਹੈ ਨਾ, ਪਹਿਲਾਂ ਮਹਿਮਾਨ ਆਉਂਦੇ ਸੀ ਘਰ, ਜੇ ਗਰਮੀਆਂ ਦਾ ਮੌਸਮ ਸੀ ਤਾਂ ਨਿੰਬੂ ਨਿਚੋੜ ਕੇ ਸ਼ਿਕੰਜਵੀ ਬਣਦੀ ਸੀਗੀ, ਹੈ ਨਾ।
ਜੀ,
ਅਤੇ ਕਦੇ-ਕਦੇ ਬੋਤਲਾਂ ਠੰਡੀਆਂ ਰੱਖਦੇ ਹੁੰਦੇ ਸੀ ਫਰਿੱਜ ਦੇ ਵਿੱਚ ਘਰ, ਜ਼ਿਆਦਾ ਕਰਕੇ ਸ਼ਿਕੰਜਵੀ ਬਣਾਉਂਦੇ ਸੀ। ਉਹ ਵੈਸੇ ਵੀ ਸਿਹਤ ਲਈ ਚੰਗੀ ਹੈ, ਹੈ ਨਾ।
ਹਾਂਜੀ।
ਘਰ ਦੀ ਬਣੀ ਕੋਈ ਚੀਜ਼ ਹੁੰਦੀ ਸੀ, ਪਕੌੜੇ ਬਣਾ ਲਏ ਜਾਂ ਤੁਸੀਂ ਕਹਿ ਲਓ ਇੱਕ ਫੁੱਲਵੜੀਆਂ ਹੁੰਦੀਆਂ ਸੀ ਉਹ ਤਲ ਲਈਆਂ, ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀ।
ਹੂੰ।
ਬਾਜ਼ਾਰੋਂ ਘੱਟ ਵੱਧ ਲੋਕੀ ਲੈ ਕੇ ਆਉਂਦੇ ਹੁੰਦੇ ਸੀਗੇ, ਵੱਧ ਤੋਂ ਵੱਧ ਬਿਸਕਿਟ ਲਿਆ ਕੇ ਰੱਖਦੇ ਸੀਗੇ। ਹੁਣ ਤੇ ਤੁਸੀਂ ਕਹੋ ਭਾਂਤ ਸੁਭਾਂਤ ਦੀਆਂ ਚੀਜ਼ਾਂ ਜਿਹੜੀਆਂ ਨੇ, ਕੋਈ ਮਹਿਮਾਨ ਆ ਜਾਏ ਉਹਦੇ ਅੱਗੇ ਪੇਸ਼ ਕਰਦੇ ਨੇ, ਉਹ ਵੀ ਬਾਜ਼ਾਰ ਦੀਆਂ
ਹਾਂਜੀ, ਤੇ ਇਸੇ ਲਈ ਸ਼ਾਇਦ ਮਿਲਾਵਟ ਦਾ ਵੀ ਜਿਹੜਾ ਹੈਗਾ ਕਿ ਵੱਡੇ ਪੱਧਰ ਤੇ ਹੁੰਦੀ ਹੈ।
ਚੀਜ਼ਾਂ ਹੀ ਜਦੋਂ ਬਾਹਰੋਂ ਆਉਣੀਆਂ ਨੇ ਸਾਰੀਆਂ।
ਜੀ।
ਖੈਰ ਉਹ ਤਾਂ ਹੈ ਕਿ ਪਨੀਰ ਵਗੈਰਾ 'ਚ ਵੀ ਬਹੁਤ ਮਿਲਾਵਟ ਮਿਲਦੀ ਹੈ।
ਜੀ, ਤੇ ਯਸ਼ਪਾਲ ਮਾਨਵੀ ਹੋਰੀ ਇਹ ਵੀ ਲਿਖਦੇ ਨੇ ਕਿ ਜਿੱਥੇ ਖਾਣ ਦਾ ਕਲਚਰ ਸਿਹਤ ਨੂੰ ਪ੍ਰਭਾਵਿਤ ਕਰਦਾ ਹੈ, ਉੱਥੇ ਹਵਾ ਤੇ ਪਾਣੀ ਦਾ ਪ੍ਰਦੂਸ਼ਣ ਹੈ ਜਿਹੜਾ, ਉਹ ਵੀ ਸਿਹਤ ਨੂੰ ਸੌ ਬਿਮਾਰੀਆਂ ਲਾਉਂਦਾ ਹੈ।
ਦੀਵਾਲੀ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਕਿੰਨਾ ਪ੍ਰਦੂਸ਼ਣ ਸੀ, ਵੱਡੇ ਸ਼ਹਿਰਾਂ ਦੇ ਜਿਹੜੇ ਏ ਕਿਊ ਆਈ ਨੇ ਕਿੰਨੀ ਵੱਧ ਸੀ ਹਵਾ।
ਜੀ। ਹਾਂਜੀ, ਆਪਾਂ ਦਿੱਲੀ ਦੀ ਗੱਲ ਕਰੀਏ ਨਾ ਤਾਂ ਉਹ ਕਹਿੰਦੇ ਸੀ ਕਿ ਵੀ ਜੀ ਪਰਾਲੀ ਦਾ ਧੂੰਆਂ ਉੱਠਦਾ ਤਾਂ ਇੱਥੇ ਪ੍ਰਦੂਸ਼ਣ ਵੱਧਦਾ, ਪਰ ਹੁਣ ਤਾਂ ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ ਸੀ।
ਹਾਂ, ਇਹ ਤਾਂ ਪਟਾਕਿਆਂ ਦਾ ਸੀ ਨਾ ਸਾਰਾ, ਹੈ ਨਾ, ਇੰਨੀ ਮਤਲਬ ਪ੍ਰਦੂਸ਼ਿਤ ਹਵਾ ਸੀਗੀ।
ਜੀ। ਜੀ।
ਅੱਗੇ ਤਾਂ ਹਰ ਵਾਰੀ ਕਿਸਾਨਾਂ ਦੇ ਸਿਰ ਲੱਗ ਜਾਂਦਾ ਸੀ ਜੀ, ਦੇਖੋ ਜੀ ਇਹਨਾਂ ਨੇ ਪਰਾਲੀ ਸਾੜੀ। ਇਸ ਵਾਰ ਤਾਂ ਪੰਜਾਬ ਤੇ ਹਰਿਆਣਾ ਵਿੱਚ ਪਰਾਲੀ ਸਾੜਨ ਦੇ ਕੇਸ ਵੀ ਬਹੁਤ ਘੱਟ ਰਿਪੋਰਟ ਹੋਏ ਨੇ।
ਹਾਂਜੀ, ਤੇ ਇਹ ਥੋੜ੍ਹੀ ਹੈਗਾ ਨਾ ਕਿ ਵੀ ਪਰਾਲੀ ਦਾ ਜਿਹੜਾ ਧੂੰਆਂ ਹੈਗਾ ਤੇ ਉਹ ਹਰਿਆਣਾ ਟੱਪ ਕੇ ਸਿੱਧਾ ਦਿੱਲੀ ਪਹੁੰਚ ਜੇ, ਇਹ ਵੀ ਨਹੀਂ ਹੋ ਸਕਦਾ।
ਨਹੀਂ, ਇਹ ਹੁੰਦਾ ਸੀ ਅੱਗੇ ਤਾਂ ਹੁੰਦਾ ਸੀ ਕਿ ਜੇ ਪਾਕਿਸਤਾਨ ਵੱਲੋਂ ਆਇਆ, ਲਾਹੌਰੋਂ ਆਇਆ ਧੂੰਆਂ, ਇੱਥੇ ਤੱਕ ਵੀ ਗੱਲ ਚੱਲਦੀ ਰਹੀ ਹੈ ਕਿ ਉਧਰਲਾ ਧੂੰਆਂ ਇੱਧਰ ਆ ਗਿਆ। ਫਿਰ ਉਹ ਵਿੱਚ ਰੌਲਾ ਪੈਂਦਾ ਸੀ ਜੀ ਦੀ ਹਵਾ ਇਸ ਰੁੱਖ ਹੈ, ਹਵਾ ਉਸ ਰੁੱਖ ਹੈ। ਉਹ ਕਹਿੰਦੇ ਸੀ ਕਿ ਹਵਾ ਇੱਧਰ ਜਾਂਦੀ ਨਹੀਂ। ਇਸ ਵਾਰੀ ਦੀਵਾਲੀ ਦੋ ਦਿਨ ਮਨਾਈ ਗਈ। ਦੇਸ਼ ਦੇ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਵੱਡੀ ਮਾਤਰਾ 'ਚ ਪਟਾਕੇ ਚਲਾਏ ਗਏ। ਹਵਾ ਦਾ ਜਿਹੜਾ ਪ੍ਰਦੂਸ਼ਣ ਹੈ ਉਹ ਬਹੁਤ ਜ਼ਿਆਦਾ ਸੀ।
ਹਾਂਜੀ।
ਤੇ ਪ੍ਰਦੂਸ਼ਣ ਤਾਂ ਇੱਕ ਪਾਸੇ ਰਿਹਾ, ਜਿਹੜੇ ਇੱਕ ਤਾਂ ਪ੍ਰਦੂਸ਼ਣ ਦੇ ਨਾਲ ਹੈ ਕਿ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਪੰਛੀਆਂ ਨੂੰ, ਜਾਨਵਰਾਂ ਨੂੰ, ਉਹਨਾਂ ਦੇ ਲਈ ਮੁਸੀਬਤ ਲੈ ਕੇ ਆਇਆ। ਜਦੋਂ ਪਟਾਕੇ ਵੱਜਦੇ ਨੇ ਠਾਹ ਠਾਹ, ਤਾਂ ਉਹ ਵਿਚਾਰੇ ਭੱਜਦੇ ਫਿਰਦੇ ਨੇ।
ਹਾਂਜੀ, ਤੁਸੀਂ ਜਾਨਵਰਾਂ ਦੀ ਗੱਲ ਕੀਤੀ ਹੈ ਨਾ, ਸਾਡੇ ਘਰ ਪਾਲਤੂ ਕਤੂਰਾ ਹੈ ਤੇ ਜਦੋਂ ਤਾਂ ਦੀਵਾਲੀ ਤੋਂ ਦਿਨ ਮਤਲਬ ਥੋੜ੍ਹੇ ਦਿਨ ਪਹਿਲਾਂ ਤਾਂ ਉਹ ਵਿਹੜੇ 'ਚ ਛੱਡਿਆ ਹੁੰਦਾ ਸੀ ਜਦੋਂ, ਤੇ ਕੋਈ ਛੋਟਾ ਮੋਟਾ ਪਟਾਕਾ ਵੱਜਣਾ ਤਾਂ
ਹੂੰ ਹੂੰ ਉਦੋਂ ਟਾਵੇਂ ਟਾਵੇਂ ਵੱਜਦੇ ਨੇ ਨਾ, ਕੋਈ ਕੋਈ ਬੱਚਾ ਚਲਾਉਂਦਾ।
ਹਾਂਜੀ, ਤੇ ਉਹ ਫਿਰ ਬਾਲਟੀ ਦੇ ਪਿੱਛੇ ਲੁੱਕ ਗਿਆ ਕਿਤੇ, ਹਨਾ, ਕੋਨੇ 'ਚ ਲੁੱਕ ਕੇ ਮਤਲਬ ਉਹ ਆਪਣਾ ਵੇਲਾ ਟਪਾਉਂਦਾ ਰਿਹਾ।
ਸਹਿਮ ਕੇ ਪਟਾਕਿਆਂ ਤੋਂ।
ਹਾਂਜੀ, ਪਰ ਜਿਹੜੇ ਦੀਵਾਲੀ ਦੇ ਦੋ ਦਿਨ ਸੀ ਇਹ, ਕਿਸੇ ਨੇ ਵੀਹ ਨੂੰ ਮਨਾਈ ਕਿਉਂਕਿ ਤੇ ਕਿਸੇ ਨੇ ਇੱਕੀ ਨੂੰ, ਤਾਂ ਉਹ ਦੋਵੇਂ ਦਿਨ ਉਹਦੇ ਲਈ ਬਹੁਤ ਔਖੇ ਸੀ, ਕਿਉਂਕਿ ਸੀਗਾ ਤਾਂ ਉਹ ਅੰਦਰ, ਪਰ ਫਿਰ ਵੀ ਮਤਲਬ ਉਹ ਨਾ ਐ ਸਹਿਮਿਆ ਬੈਠਾ ਸੀ ਆਪਣੇ ਮਤਲਬ ਜਿਹੜਾ ਉਹਦਾ ਬਿਸਤਰਾ ਸੀਗਾ ਕਿ ਮੂੰਹ ਲੁਕੋ ਕੇ ਬੈਠਾ, ਤੇ ਜਦੋਂ ਅਸੀਂ ਇੱਕੋ ਦਮ ਪਟਾਕਾ ਵੱਜਦਾ ਤਾਂ ਉਹ ਸਾਡੇ ਵੱਲ ਦੇਖਦਾ ਵਿਚਾਰਾ ਬੇਬਸੀ 'ਚ, ਤਾਂ ਅਸੀਂ ਉਹਨੂੰ ਮਤਲਬ ਕਦੇ ਪਲੋਸਦੇ ਕਦੇ ਕਿਵੇਂ ਵੀ, ਨਹੀਂ ਨਹੀਂ ਕੁਛ ਨਹੀਂ ਹੈ, ਹਨਾ।
ਹੂੰ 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 ਹੂੰ
ਫਿਰ ਉਹਨੂੰ ਇਹ ਸੀ ਚਲੋ ਧਰਵਾਸ ਕਿ ਘਰ ਦੇ ਮੈਂਬਰ ਕੋਲ ਨੇ ਮੇਰੇ।
ਚਲੋ ਉਸੇ ਨਾਲ ਹੀ ਹੌਸਲਾ ਸੀ ਨਾ, ਉਹਨੂੰ ਲੱਗਦਾ ਸੀ ਕਿ ਕੋਈ ਖਤਰੇ ਵਾਲੀ ਗੱਲ ਨਹੀਂ।
ਹਾਂਜੀ।
ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਦੀਵਾਲੀ ਵਾਲੇ ਦਿਨ ਜਦੋਂ ਰਾਤ ਨੂੰ ਪਟਾਕੇ ਚੱਲਣੇ ਸ਼ੁਰੂ ਹੋਏ ਤੇ ਮੈਂ ਨਾ ਉੱਪਰਲੀ ਮੰਜ਼ਲ ਤੋਂ ਥੱਲੇ ਵੱਲ ਆ ਰਹੀ ਸੀਗੀ ਤੇ ਇੱਕ ਬਿੱਲੀ, ਛੋਟੀ ਜਿਹੀ ਬਿੱਲੀ, ਪਟਾਕੇ ਚੱਲ ਰਹੇ ਸੀ ਬਾਹਰ ਜ਼ੋਰ-ਜ਼ੋਰ ਦੇ, ਉਹ ਉੱਪਰ ਪੌੜੀਆਂ ਚੜ੍ਹ ਰਹੀ ਸੀ। ਮੈਨੂੰ ਦੇਖ ਕੇ ਉਹ ਪਿੱਛੇ ਮੁੜ ਗਈ ਤੇ ਪਿੱਛੇ ਮੇਰੇ ਬੱਚੇ ਆ ਰਹੇ ਸੀਗੇ। ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਕਿ ਮਾਂ ਇਹਨੂੰ ਬਿੱਲੀ ਨੂੰ ਕਿਉਂ ਵਾਪਸ ਕੀਤਾ, ਕਿ ਉਹ ਤਾਂ ਵਿਚਾਰੀ ਡਰਦੀ ਫਿਰਦੀ ਹੈ।
ਹੂੰ।
ਤੇ ਉਹ ਮੈਂ ਬੜੀ ਕੋਸ਼ਿਸ਼ ਕੀਤੀ, ਬਾਹਰ ਜਾ ਕੇ ਦੇਖਿਆ, ਪਰ ਉਹ ਵਿਚਾਰੀ ਕਿਤੇ ਇੱਕਦਮ ਡਰ ਕੇ ਹੋਰ ਕਿਤੇ ਭੱਜ ਗਈ ਹੋਏਗੀ। ਉਹ ਛੁਪਣ ਦੇ ਲਈ ਨਾ ਪਟਾਕਿਆਂ ਦੀ ਆਵਾਜ਼ ਤੋਂ ਉਹ ਕਿਤੇ ਜਗ੍ਹਾ ਲੱਭ ਰਹੀ ਸੀ ਤੇ ਬੱਚਿਆਂ ਨੂੰ ਸੀ ਕਿ ਵੀ ਇਹ ਕਿਤੇ ਅੰਦਰ ਹੀ ਸਾਡੇ ਘਰ ਆ ਕੇ ਬੈਠ ਜਾਂਦੀ ਤਾਂ ਕਿ ਉਹ ਬਚ ਸਕਦੀ।
ਜੀ। ਹੂੰ।
ਤੇ ਬੱਚਿਆਂ ਦੇ ਲਈ ਵੀ ਉਨੇ ਹੀ, ਜਿਹੜੇ ਛੋਟੇ ਬੱਚੇ ਨੇ ਖਾਸ ਕਰਕੇ ਤੇ ਬਜ਼ੁਰਗ ਨੇ, ਉਹਨਾਂ ਨੂੰ ਵੀ ਧਮਾਕਿਆਂ ਦੀ ਜਿਹੜੀ ਆਵਾਜ਼ ਹੈ ਉਹ ਉਨੀ ਤੰਗ ਪਰੇਸ਼ਾਨ ਕਰਦੀ ਹੈ। ਤੇ ਦੂਜਾ ਆਵਾਜ਼ ਦੇ ਨਾਲ ਨਾਲ ਜਿਹੜਾ ਪ੍ਰਦੂਸ਼ਣ ਹੈ ਉਹ ਸਾਹ ਲੈਣਾ ਔਖਾ ਕਰਦਾ, ਧੂੰਆਂ।
ਆਵਾਜ਼ ਦੇ ਨਾਲ-ਨਾਲ ਜੀ, ਧੂੰਆਂ। ਜੀ।
ਤੇ ਤੁਸੀਂ ਬੂਹੇ ਖੁੱਲ੍ਹੇ ਤਾਂ ਰੱਖ ਹੀ ਨਹੀਂ ਸਕਦੇ, ਤੁਹਾਨੂੰ ਬੂਹੇ ਬੰਦ ਕਰਨੇ ਪੈਂਦੇ ਨੇ ਆਪਣੇ ਘਰ ਦੇ, ਨਹੀਂ ਤਾਂ ਉਹ ਪਟਾਸ਼ ਦੀ ਮਹਿਕ ਆਉਂਦੀ ਹੈ ਧੂੰਏਂ ਦੇ ਵਿੱਚੋਂ। ਵਾਤਾਵਰਣ ਦਾ ਦੇਖੋ ਸਾਨੂੰ ਖੁਦ ਧਿਆਨ ਰੱਖਣਾ ਪੈਂਦਾ।
ਹਾਂਜੀ।
ਜਿਹੜੇ ਪਟਾਕੇ ਤਾਂ ਚਲਾਉਂਦੇ ਚਲਾਉਂਦੇ ਆ ਅਸੀਂ ਮੋਮਬੱਤੀਆਂ ਬਾਲਦੇ ਹਾਂ, ਹੈ ਨਾ, ਮੋਮਬੱਤੀਆਂ ਨਾਲ ਵੀ ਧੂੰਆਂ ਹੁੰਦਾ।
ਜੀ।
ਅਤੇ ਮੈਂ ਨਾ ਪਹਿਲੀ ਵਾਰੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਵੈਸੇ ਤਾਂ ਲੜੀਆਂ ਆਪਾਂ ਲਾਉਂਦੇ ਹਾਂ ਦੀਵਾਲੀ ਵਾਲੇ, ਹੈ ਨਾ, ਅਤੇ ਨਾਲ ਮੋਮਬੱਤੀਆਂ ਵੀ ਅਸੀਂ ਜਗਾ ਲੈਂਦੇ ਹਾਂ। ਅਤੇ ਮੈਂ ਡੱਬੇ ਕੱਢ ਕੇ ਮੋਮਬੱਤੀ ਜਗਾਉਣ ਦੇ ਲਈ ਰੱਖੇ ਹੋਏ ਸੀਗੇ ਅਤੇ ਬੱਚਿਆਂ ਨੇ ਮੈਨੂੰ ਮਤਲਬ ਇੱਕ ਤਰੀਕੇ ਮਨ੍ਹਾ ਜ਼ੋਰਦਾਰ ਢੰਗ ਨਾਲ ਕੀਤਾ ਕਿ ਮੋਮਬੱਤੀਆਂ ਨਹੀਂ ਜਗਾਉਣੀਆਂ, ਕਿ ਇਹ ਵੀ ਜਿਹੜਾ ਪ੍ਰਦੂਸ਼ਣ ਫੈਲਾਉਂਦੀਆਂ।
ਹਾਂਜੀ, ਪਰ ਇੱਕ ਗੱਲ ਇਹ ਹੈ ਨਾ ਕਿ ਹੁਣ ਤਾਂ ਕਈ ਇਸ ਤਰ੍ਹਾਂ ਦੇ ਵੀ ਦੀਵੇ ਆਉਂਦੇ ਨੇ ਕਿ ਵਿੱਚ ਪਾਣੀ ਪਾ ਦਿਓ ਤੇ ਉਹ ਲਾਈਟ ਜਗ ਪੈਂਦੀ ਹੈ ਉਹਨਾਂ ਦੀ, ਤੇ ਦੂਰੋਂ ਬਿਲਕੁਲ ਉਹ ਮਿੱਟੀ ਦੇ ਦੀਵਿਆਂ ਵਾਂਗੂ ਲੱਗਦੇ ਨੇ।
ਨਹੀਂ, ਮੈਨੂੰ ਲੱਗਿਆ ਕਿ ਵੀ ਇਹ ਤਾਂ ਮੈਂ ਮਨ ਦੇ ਵਿੱਚ ਸਹੁੰ ਪਾਈ, ਮੈਨੂੰ ਲੱਗਿਆ ਕਿ ਵਾਕਈ ਮੇਰੀ ਗਲਤੀ ਸੀਗੀ ਕਿ ਮੋਮਬੱਤੀਆਂ ਤੋਂ ਵੀ ਤਾਂ ਧੂੰਏਂ ਦੇ ਨਾਲ ਵਾਤਾਵਰਣ 'ਚ ਪ੍ਰਦੂਸ਼ਣ ਫੈਲਦਾ ਹੀ ਹੈ ਨਾ।
ਹਾਂਜੀ।
ਅਤੇ ਇਸ ਤੋਂ ਬਾਅਦ ਮੈਂ ਕਿਹਾ ਵੀ ਕਦੇ ਵੀ ਦੀਵਾਲੀ 'ਤੇ ਮੋਮਬੱਤੀਆਂ ਨਹੀਂ ਜਗਾਉਣੀਆਂ, ਜਿਹੜੀਆਂ ਬਿਜਲੀ ਵਾਲੀਆਂ ਲੜੀਆਂ ਚਲਾ ਲਾਂ ਜਾਂ ਜਿਵੇਂ ਤੁਸੀਂ ਕਹਿੰਦੇ ਹੋ ਦੀਵੇ ਜਿਹੜੇ ਜਿਨ੍ਹਾਂ 'ਚ ਕੋਈ ਧੂੰਆਂ ਨਹੀਂ ਹੁੰਦਾ, ਉਹ ਬਾਲਣੇ ਚਾਹੀਦੇ ਨੇ।
ਜੀ। ਜੀ। ਜੀ ਬਿਲਕੁਲ, ਤੇ ਹਰ ਅਸਲ 'ਚ ਹਰ ਇੱਕ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਆਪਣੇ ਵਾਤਾਵਰਨ ਪ੍ਰਤੀ।
ਚਲੋ ਇਹ ਤਾਂ ਹੋ ਗਈ ਜੀ ਦੀਵਾਲੀ ਦੀ ਇਸ ਹਨੇਰੇ ਪੱਖ ਦੀ ਅਸੀਂ ਗੱਲ ਕਰ ਰਹੇ ਸੀਗੇ।
ਜੀ।
ਤੇ ਅਗਲਾ ਇੱਕ ਹੋਰ ਜਿਹੜਾ ਹੈਗਾ ਜ਼ਿੰਦਗੀ ਦਾ ਹਨੇਰਾ ਪੱਖ ਹੈ ਵਹਿਮ ਭਰਮ।
ਇਸੇ ਬਾਰੇ ਇੱਕ ਰਚਨਾ ਛਪੀ ਸੀ ਪ੍ਰਿੰਸੀਪਲ ਹਰਦੀਪ ਸਿੰਘ ਹੋਰਾਂ ਦੀ, ਜਦ ਗੰਢ ਮੂਲਾਂ ਬੇਅਸਰ ਹੋਈਆਂ।
ਜੀ। ਜੀ।
ਇਸ ਬਾਰੇ ਡਾਕਟਰ ਇਕਬਾਲ ਸਿੰਘ ਸਕਰੌਦੀ ਦਾ ਖਤ ਆਇਆ।
ਜੀ।
ਉਹ ਲਿਖਦੇ ਨੇ ਕਿ ਇਹ ਰਚਨਾ ਪੜ੍ਹ ਕੇ ਮਨ ਨੂੰ ਬੇਹੱਦ ਸਕੂਨ ਮਿਲਿਆ ਕਿ ਜੇਕਰ ਕੋਈ ਵੀ ਇਨਸਾਨ ਲਗਨ, ਸਖਤ ਮਿਹਨਤ, ਦ੍ਰਿੜ ਇਰਾਦੇ ਨਾਲ ਜੁਟ ਜਾਵੇ ਤਾਂ ਕੋਈ ਵੀ ਮੰਜ਼ਿਲ ਸਰ ਕਰ ਸਕਦਾ ਹੈ। ਤੇ ਇਹ ਰਚਨਾ ਜੋਤਸ਼ੀਆਂ, ਪਖੰਡੀ ਪਾਂਡਿਆਂ ਤੇ ਢੋਂਗੀ ਬਾਬਿਆਂ ਦੇ ਝੂਠ, ਅਡੰਬਰ ਤੇ ਪਖੰਡ ਤੋਂ ਵੀ ਪਰਦਾ ਲਾਹੁੰਦੀ ਹੈ।
ਇਹ ਜਿਹੜੀ ਰਚਨਾ ਨਾ, ਇਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਜੋਤਸ਼ੀ ਦਾ।
ਜੀ।
ਉਹ ਕਹਿੰਦੇ ਨੇ ਨਾ ਕਿ ਉਹਨਾਂ ਦੀ ਮਾਂ ਤੇ ਉਹਦੀਆਂ ਸਹੇਲੀਆਂ ਗਲੀ ਦੇ ਵਿੱਚ ਬੈਠੀਆਂ ਸੀ ਤੇ ਇੱਕ ਜੋਤਸ਼ੀ ਆਇਆ, ਬਾਕੀ ਸਹੇਲੀਆਂ ਨੇ ਪੁੱਛਿਆ ਤੇ ਉਹਨਾਂ ਨੇ ਵੀ ਆਪਣੇ ਮੁੰਡੇ ਨੂੰ ਬੁਲਾ ਲਿਆ। ਮੁੰਡਾ ਜਿਹੜਾ ਹੈ ਆਪਾਂ ਜਿਨ੍ਹਾਂ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਦੀ ਰਚਨਾ ਹਰਦੀਪ ਸਿੰਘ ਹੋਰੀ।
ਜੀ।
ਤੇ ਮਾਂ ਨੇ ਪੁੱਛਿਆ ਕਿ ਵੀ ਜੀ ਮੇਰੇ ਮੁੰਡੇ ਦਾ ਦੱਸੋ, ਜੋਤਸ਼ੀ ਨੂੰ ਪੁੱਛਿਆ ਕਿ ਭਵਿੱਖ ਦੱਸੋ ਕੀ ਹੈ।
ਭਵਿੱਖ।
ਸਰਕਾਰੀ ਨੌਕਰੀ, ਮਾਂ ਨੇ ਪੁੱਛਿਆ ਵੀ ਕਦੇ ਕੋਈ ਨੌਕਰੀ ਮਿਲੂ ਉਹਨੂੰ? ਤੇ ਉਦੋਂ ਹੀ ਉਹਨੇ ਕਿਹਾ ਨਾ, ਕਹਿੰਦਾ ਕਿ ਵੀ ਨੌਕਰੀ ਤਾਂ ਸਰਕਾਰੀ ਇਹਨੂੰ ਕੀ ਮਿਲਣੀ ਹੈ, ਇਹਨੇ ਤਾਂ ਅੱਠਵੀਂ ਵੀ ਨਹੀਂ ਟੱਪਣਾ।
ਹਾਂਜੀ, ਤੇ ਉਹ ਮਾਂ ਦੇ ਮਨ 'ਚ ਇਹ ਗੱਲ ਬੈਠ ਗਈ ਤੇ ਉਹ ਕੀ ਕਰਦੇ ਸੀ ਕਿ ਕਈ ਵਾਰੀ ਸਕੂਲੋਂ ਗੈਰ ਹਾਜ਼ਰ ਹੋ ਜਾਂਦੇ ਸੀ। ਜਦੋਂ ਇੱਕ ਵਾਰੀ ਚਾਰ ਦਿਨ ਸਕੂਲ ਨਾ ਗਏ ਤਾਂ ਮਤਲਬ ਸਕੂਲੋਂ ਸੁਨੇਹਾ ਆ ਗਿਆ ਕਿ ਆਪਣੇ ਬੱਚੇ ਨੂੰ ਸਕੂਲ ਭੇਜੋ। ਮਾਂ ਨੇ ਬਹੁਤ ਕੁੱਟਿਆ ਕਿ ਜੋਤਸ਼ੀ ਠੀਕ ਕਹਿੰਦਾ ਸੀ ਕਿ ਤੂੰ ਅੱਠਵੀਂ ਵੀ ਨਹੀਂ ਪਾਸ ਕਰਨੀ।
ਉਹ ਤਾਂ ਮਾਂ ਨੇ ਜਦੋਂ ਚੰਗਾ ਕੁੱਟਿਆ, ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਵੀ ਇਹ ਤਾਂ ਜੋਤਸ਼ੀ ਵਾਲੀ ਗੱਲ ਸੱਚੀ ਹੋ ਜਾਣੀ ਹੈ, ਹਨਾ, ਮੈਂ ਪਾਸ ਨਹੀਂ ਹੋਣਾ। ਪਰ ਕਈ ਵਾਰੀ ਹੁੰਦਾ ਕਿ ਤੁਸੀਂ ਖੁੰਦਕ ਖਾ ਜਾਂਦੇ ਹੋ ਕਿ ਮੈਂ ਦੂਜੇ ਬੰਦੇ ਨੂੰ ਗਲਤ ਸਾਬਤ ਕਰਨਾ ਆਪਣੀ ਮਿਹਨਤ ਨਾਲ।
ਹਾਂਜੀ, ਤੇ ਉਹਨਾਂ ਨੇ ਫਿਰ ਐਸੀ ਮਿਹਨਤ ਕੀਤੀ ਕਿ ਕਹਿੰਦੇ ਪਹਿਲਾਂ ਤਾਂ ਮੈਂ ਦਸਵੀਂ ਕੀਤੀ, ਬੀਏ ਕੀਤੀ, ਫਿਰ ਉਸ ਤੋਂ ਬਾਅਦ ਕਿਸੇ ਨੇ ਕਿਹਾ ਕਿ ਤੂੰ ਡੀਪੀਐਡ ਕਰ ਲੈ। ਉਹ ਕਹਿੰਦੇ ਮੈਂ ਡੀਪੀਐਡ ਵੀ ਕਰ ਲਈ, ਐਮਪੀਐਡ ਵੀ ਕਰ ਲਈ ਤੇ ਉਸ ਤੋਂ ਬਾਅਦ ਫਿਰ ਐਮਫਿਲ ਵੀ ਕੀਤੀ ਤੇ ਫਿਰ ਪੀਪੀਐਸਸੀ ਦਾ ਇਮਤਿਹਾਨ ਪਾਸ ਕਰਕੇ ਕਹਿੰਦੇ ਮੈਂ ਸਰਕਾਰੀ ਨੌਕਰੀ 'ਚ ਆ ਗਿਆ। ਉਸ ਤੋਂ ਬਾਅਦ ਫਿਰ ਕਹਿੰਦੇ ਮੈਂ ਪੀਐਚਡੀ ਕੀਤੀ ਤੇ ਹੁਣ ਸਰਕਾਰੀ ਕਾਲਜ ਦਾ ਪ੍ਰਿੰਸੀਪਲ ਹਾਂ।
ਦੇਖੋ, ਇਹ ਜੇ ਜੋਤਸ਼ੀ ਤੇ ਯਕੀਨ ਕਰਦੇ ਤੇ ਮਨ 'ਚ ਬੈਠ ਜਾਂਦੀ ਕਿ ਮਿਹਨਤ ਨਾ ਕਰਦੇ, ਫਿਰ ਤਾਂ ਉਹੀ ਗੱਲ ਸੀ ਨਾ ਕਿ ਵੀ ਜੀ ਅੱਠਵੀਂ ਨਹੀਂ ਸੀ ਟੱਪਣੀ।
ਜੀ। ਜੀ।
ਅੱਛਾ, ਮੈਂ ਤੁਹਾਨੂੰ ਨਾ ਇਹਦੇ ਬਾਰੇ ਜਿਹੜੀ ਗੱਲ ਜੋਤਸ਼ੀ ਕਰਦੇ ਨੇ ਨਾ, ਉਹ ਤੁਹਾਡੇ ਮਨ ਦੇ ਅੰਦਰਲੇ ਡਰ ਤੇ ਖੇਡਦੇ ਨੇ।
ਜੀ।
ਉਹਨਾਂ ਨੇ ਉਸ ਡਰ ਨੂੰ ਇੱਕ ਤਰੀਕੇ ਆਪਣੇ ਰੁਜ਼ਗਾਰ ਦਾ ਸਾਧਨ ਬਣਾਇਆ ਹੁੰਦਾ ਤੇ ਉਹਨਾਂ ਨੇ ਨਾ ਪੱਕੀਆਂ ਜਿਹੀਆਂ ਗੱਲਾਂ ਘੜੀਆਂ ਹੁੰਦੀਆਂ। ਜੇ ਤੁਸੀਂ ਕਦੇ ਇਹੋ ਜਿਹੇ ਜੋਤਸ਼ੀਆਂ ਦੇ ਕੋਲ ਜਾ ਕੇ ਦੇਖੋ ਨਾ, ਤਾਂ ਪੱਕੀਆਂ ਗੱਲਾਂ ਘੜੀਆਂ ਹੁੰਦੀਆਂ ਜਿਹੜੀਆਂ ਉਹ ਢੁੱਕੀ ਜਾਂਦੀਆਂ ਨੇ।
ਹਾਂਜੀ, ਜੇ ਕੋਈ ਹਾਂਜੀ, ਜਿਵੇਂ ਜੇ ਕੋਈ ਔਰਤ ਚਲੀ ਜਾਏ ਤਾਂ ਬੀਬੀ ਤੂੰ ਕਰਦੀ ਤਾਂ ਸਭ ਦਾ ਬਹੁਤ ਹੈ, ਪਰ ਤੇਰੇ ਕਰਮਾਂ 'ਚ ਜੱਸ ਹੈ ਨਹੀਂ।
ਉਹ ਵੀ ਅਗਲੇ ਸੋਚਦੇ ਵੀ ਹਾਂ, ਮੈਂ ਤਾਂ ਸਾਰਿਆਂ ਤੋਂ ਬਹੁਤ ਕਰਦੀ ਹਾਂ ਤੇ ਮੇਰੀ ਹੋਈ ਨਹੀਂ ਕੋਈ ਕੀਤੀ ਜਾਣਦਾ।
ਹਾਂਜੀ।
ਤੇ ਸਾਰੇ ਘਰਾਂ 'ਚ ਇੱਦਾਂ ਹੁੰਦਾ ਹੀ ਹੈ ਵੀ ਕਿਸੇ ਨਾ ਕਿਸੇ ਨਾਲ ਤੁਹਾਡੀ ਨਹੀਂ ਬਣਦੀ, ਤਾਂ ਉਹ ਕਹਿਣਗੇ, ਫਿਰ ਕਹਿ ਦਿੰਦੇ ਨੇ ਜਾਂ ਕਿ ਵੀ ਜੀ ਕੋਈ ਤੁਹਾਨੂੰ ਨਾ ਨੁਕਸਾਨ ਪਹੁੰਚਾਉਣਾ ਚਾਹੁੰਦਾ, ਤੁਹਾਡਾ ਮਾੜਾ ਸੋਚਦਾ।
ਜੀ ਬਿਲਕੁਲ। ਹਾਂਜੀ। ਹਾਂਜੀ। ਹਾਂਜੀ, ਤੇ ਫਿਰ ਕੋਈ ਨਾ ਕੋਈ ਤਾਂ ਇਹੋ ਜਿਹਾ ਮੈਂਬਰ ਹੁੰਦਾ ਹੀ ਹੈ ਨਾ ਨੇੜੇ ਤੇੜੇ।
ਤੇ ਫਿਰ ਅਗਲੀ ਗੱਲ ਹੁੰਦੀ ਹੈ ਕਿ ਜੀ ਇਹਦਾ ਉਪਾਅ ਕਰਨਾ ਪਏਗਾ, ਤੁਹਾਡਾ ਕੋਈ ਮਤਲਬ ਬਾਲ ਵੀ ਬਾਂਕਾ ਨਹੀਂ ਕਰ ਸਕਦਾ, ਹੈ ਨਾ। ਫਿਰ ਅਗਲੇ ਪੈਸੇ ਠੱਗ ਲੈਂਦੇ ਨੇ।
ਹਾਂਜੀ ਬਿਲਕੁਲ, ਤੇ ਫਿਰ ਕਿਤੇ ਕਦੇ ਕਿਸੇ ਨੂੰ ਨੌ ਨੌਕਰੀ ਦਾ ਉਪਾਅ ਕਰਦੇ ਨੇ ਤੇ ਕਿਸੇ ਕਦੇ ਕਿਸੇ ਦੇ ਵਿਆਹ ਦਾ ਉਪਾਅ ਕਰਦੇ ਨੇ।
ਆਹੋ, ਤੇ ਪੂਜਾ ਪਾਠ ਦੇ ਨਾਂ ਤੇ ਫਿਰ ਪੈਸੇ ਇਕੱਠੇ ਕਰ ਲੈਂਦੇ ਨੇ।
ਜੀ।
ਅੱਛਾ, ਮੈਂ ਤੁਹਾਨੂੰ ਵਿਆਹ ਦੀ ਗੱਲ ਤੁਸੀਂ ਕੀਤੀ ਹੈ ਨਾ, ਵਿਆਹ ਦੀ ਤੁਹਾਨੂੰ ਮੈਂ ਗੱਲ ਦੱਸਦੀ ਹਾਂ। ਮੇਰੀ ਰਿਸ਼ਤੇ 'ਚ ਇੱਕ ਭਤੀਜੀ ਹੈ ਤੇ ਉਹਦਾ ਵਿਆਹ ਕਰਨਾ ਸੀਗਾ, ਤੇ ਭਰਜਾਈ ਨੇ ਜਿੱਦਾਂ ਮੁੰਡਾ ਲੱਭਿਆ, ਜਾਣਨ ਵਾਲਿਆਂ ਨੇ ਦੱਸ ਪਾਈ ਤੇ ਜੀ ਮਤਲਬ ਇੱਕ ਤਰੀਕੇ ਰਿਸ਼ਤਾ ਪੱਕਾ ਹੋ ਗਿਆ। ਜਦੋਂ ਰਿਸ਼ਤਾ ਪੱਕਾ ਹੋ ਗਿਆ ਤੇ ਭਰਜਾਈ ਜੀ ਲੈ ਕੇ ਆਪਣਾ ਪੰਡਤ ਦੇ ਕੋਲ ਚਲੀ ਗਈ ਪੁੱਛ ਦੱਸ ਪਾਉਣ ਕਿ ਵੀ ਜੀ ਇੱਦਾਂ ਦਾ ਮੁੰਡਾ ਹੈ।
ਹੂੰ ਹੂੰ।
ਇਹ ਨਹੀਂ ਪਰ ਉਹਨੇ ਦੱਸਿਆ ਕਿ ਵੀ ਇਹ ਤਾਂ ਰਿਸ਼ਤਾ ਅਸੀਂ ਪੱਕਾ ਕਰ ਲਿਆ ਹੈ ਨਾ। ਜਦੋਂ ਉਹਨੇ ਦਿਖਾਇਆ ਜੀ, ਉਹਨੇ ਪੁੱਛਿਆ ਨਾਂ ਨੂੰ ਪੁੱਛ ਕੇ ਜਾਂ ਕੀ ਜਨਮ ਤਰੀਕ ਪੁੱਛ ਕੇ, ਜਦੋਂ ਪੰਡਤ ਜੀ ਨੇ ਕੱਢਿਆ ਤੇ ਉਹ ਕਹਿੰਦੇ ਜੀ ਇਹਨਾਂ ਦੇ ਤਾਂ ਕੋਈ ਜਿਹੜੇ ਗੁਣ ਗੁਣ ਮਿਲਦੇ ਨਹੀਂ ਹੈਗੇ।
ਹੂੰ ਹੂੰ।
ਕਹਿੰਦੇ ਵੀ ਇੱਥੇ ਤਾਂ ਬੀਬੀ ਤੁਸੀਂ ਵਿਆਹ ਨਾ ਕਰਿਓ ਕੁੜੀ ਦਾ, ਤੇ ਤੁਸੀਂ ਭੇਜੋਗੇ ਪਿੱਛੋਂ ਤੇ ਕੁੜੀ ਪਹਿਲਾਂ ਘਰ ਤੁਹਾਡੇ ਮੁੜ ਕੇ ਆਊਗੀ।
ਹੂੰ। ਓਹੋ, ਮਤਲਬ ਵਹਿਮ ਪਾਤਾ।
ਵਹਿਮ ਪਾਤਾ। ਹੋਇਆ ਇਹ ਕਿ ਗੱਲ ਇੱਕ ਤਰੀਕੇ ਪੱਕੀ ਹੋ ਚੁੱਕੀ ਸੀਗੀ, ਵਿਆਹ ਦੀ ਵੀ ਤਰੀਕ ਲਗਭਗ ਤੈਅ ਸੀਗੀ।
ਜੀ।
ਤੇ ਜਦੋਂ ਘਰ ਜਾ ਕੇ ਦੱਸਿਆ ਤਾਂ ਉਹ ਮਤਲਬ ਘਰ ਵਾਲੇ ਨੇ ਕਿਹਾ, ਮੇਰੇ ਭਰਾ ਨੇ ਕਿਹਾ ਕਿ ਵੀ ਨਹੀਂ, ਵਿਆਹ ਤਾਂ ਹੁਣ ਉੱਥੇ ਹੀ ਹੋਊਗਾ ਕੁੜੀ ਦਾ, ਵਸੇ ਚਾਹੇ ਨਾ ਵਸੇ।
ਹੂੰ ਹੂੰ।
ਹੈ ਨਾ? ਤੇ ਵਿਆਹ ਤਾਂ ਉੱਥੇ ਹੋ ਗਿਆ, ਪਰ ਉਹ ਮੇਰੀ ਭਰਜਾਈ ਦੇ ਮਨ 'ਚ ਸਾਰੀ ਜ਼ਿੰਦਗੀ ਇਹ ਡਰ ਬੈਠਿਆ ਰਿਹਾ। ਜਦ ਵੀ ਉਹ ਘਰ ਆਉਂਦੀ, ਵੈਸੇ ਤਾਂ ਉਹ ਸੀ ਵੀ ਆਪਣੇ ਸਹੁਰੇ ਘਰ ਜਾ ਕੇ ਕੁੜੀ ਰਚ ਮਿਚ ਗਈ, ਹੈ ਨਾ, ਉਹ ਆਉਂਦੀ ਘੱਟ ਸੀ। ਫਿਰ ਉਹਨੂੰ ਇਹ ਡਰ ਕਿ ਵੀ ਪਤਾ ਨਹੀਂ ਸਹੁਰੇ ਮਨਾ ਕਰਦੇ ਨੇ।
ਹੂੰ ਹੂੰ
ਫਿਰ ਉਹ ਹਰ ਵਾਰੀ ਪੁੱਛਿਆ ਕਰੇ ਕਿ ਵੀ ਤੂੰ ਆਪਣੇ ਘਰ ਠੀਕ ਹੈ, ਤੂੰ ਆਪਣੇ ਘਰ ਠੀਕ ਹੈ? ਤੇ ਕੁੜੀ ਮਤਲਬ ਰੰਗੀ ਵਸਦੀ ਸੀਗੀ, ਪਰ ਉਹ ਮਾਂ ਦੇ ਮਨੋਂ ਨਾ ਉਹ ਡਰ ਨਹੀਂ ਗਿਆ, ਉਹ ਜਿਹੜਾ ਜੋਤਸ਼ੀ ਨੇ ਪਾਇਆ ਹੋਇਆ। ਤੇ ਜੇ ਮੇਰੀ ਗੱਲ ਸੁਣੋ, ਜੇ ਉਹ ਉੱਥੇ ਵਿਆਹ ਨਾ ਕਰਦੇ
ਹੂੰ ਹੂੰ ਤਾਂ ਜ਼ਰੂਰੀ ਨਹੀਂ ਨਾ ਕਿ ਕਿਸੇ ਹੋਰ ਪਰਿਵਾਰ ਚ ਉਹਨੇ ਵਸਣਾ ਸੀ ਚੰਗਾ।
ਤੇ ਕਿਸੇ ਹੋਰ ਪਾਸੇ, ਹਾਂ, ਹੈ ਨਾ, ਉਹ ਤਾਂ ਮਤਲਬ ਜੇ ਪੰਡਤ ਦੇ ਕਹੇ, ਅੱਛਾ ਪਤਾ ਇਹ ਲੱਗਿਆ ਮੁੜ ਕੇ ਕਿ ਵੀ ਪੰਡਤ ਨੇ ਆਪਣੇ ਮੁੰਡੇ ਦਾ ਜਿੱਥੇ ਵਿਆਹ ਕੀਤਾ ਸੀਗਾ ਤੇ ਉਹਦੀ ਮਤਲਬ ਸਾਲ ਵੀ ਨਹੀਂ ਉਹਨਾਂ ਦਾ ਵਿਆਹ ਚੱਲਿਆ ਤੇ ਉੱਥੇ ਤੋੜ ਤੜਿੱਕ ਹੋ ਗਈ।
ਹਾਂਜੀ, ਸਾਰੇ ਗੁਣ ਮਿਲਾ ਕੇ ਕੀਤਾ ਹੋਣਾ ਨਾ।
ਤੇ ਸਾਰੇ ਫਿਰ ਭਰਜਾਈ ਨੂੰ ਬਾਹਰ ਕਹਿੰਦੇ ਰਹਿਣ ਵੀ ਉਹ ਦੇਖ ਤਾਂ ਪੰਡਤ ਦੇ ਆਪਣੇ ਘਰ ਕੀ ਹੋਇਆ, ਵੀ ਤੈਨੂੰ ਦੱਸਦਾ ਸੀ ਵੀ ਉੱਥੇ ਵਿਆਹ ਨਾ ਕਰੀਂ ਕੁੜੀ ਦਾ।
ਜੀ। ਅਸਲ ਗੱਲ ਇਹ ਹੈ ਨਾ ਕਿ ਆਪਣੀ ਮਿਹਨਤ, ਦ੍ਰਿੜ ਇਰਾਦੇ ਤੇ ਆਪਣੇ ਸਹੀ ਫੈਸਲਿਆਂ ਨਾਲ ਤੁਸੀਂ ਆਪਣੀ ਤਕਦੀਰ ਆਪ ਘੜਦੇ ਹੋ।
ਬਿਲਕੁਲ ਸਹੀ ਹੈ, ਇਹੀ ਗੱਲ ਹੈ। ਸੋ ਇਹ ਰਚਨਾ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਵਹਿਮਾਂ ਭਰਮਾਂ 'ਚ ਪੈਣ ਦੀ ਬਜਾਏ ਮਿਹਨਤ ਕਰੋ, ਤਕਦੀਰ ਤੁਹਾਡਾ ਸਾਥ ਦਿੰਦੀ ਹੈ ਤੇ ਆਪਣੀ ਤਕਦੀਰ ਤੁਸੀਂ ਆਪ ਲਿਖਦੇ ਹੋ।
ਹਾਂਜੀ, ਤੇ ਸਹੀ ਸਮੇਂ ਸਹੀ ਫੈਸਲੇ ਲਓ।
ਬਿਲਕੁਲ ਜੀ,
ਵਹਿਮ ਭਰਮ ਨੂੰ ਤੁਸੀਂ ਜ਼ਿੰਦਗੀ ਦਾ ਹਨੇਰਾ ਪੱਖ ਕਿਹਾ, ਤਾਂ ਜ਼ਿੰਦਗੀ ਦਾ ਇੱਕ ਹੋਰ ਹਨੇਰਾ ਪੱਖ ਹੈ ਨਸ਼ੇ।
ਬਿਲਕੁਲ ਜੀ,
ਤੇ ਇਸ ਬਾਰੇ ਮੋਹਨ ਸ਼ਰਮਾ ਹੋਰਾਂ ਦੀ ਰਚਨਾ ਛਪੀ ਸੀ ਮੱਥਾ ਟੇਕਣਾ।
ਜੀ
ਤੇ ਇਸ ਰਚਨਾ ਬਾਰੇ ਕਪੂਰਥਲਾ ਤੋਂ ਅਵਤਾਰ ਸਿੰਘ ਭੁੱਲਰ ਹੋਰਾਂ ਦਾ ਖਤ ਆਇਆ।
ਹਾਂਜੀ।
ਉਹ ਲਿਖਦੇ ਨੇ ਕਿ ਇਹ ਰਚਨਾ ਦਿਲ ਨੂੰ ਟੁੰਬ ਗਈ। ਨਸ਼ਿਆਂ ਦੇ ਵਹਿ ਰਹੇ ਛੇਵੇਂ ਦਰਿਆ ਨੇ ਪੰਜਾਬ ਨੂੰ ਤਬਾਹੀ ਦੇ ਮੁਹਾਣੇ ਤੇ ਪਹੁੰਚਾ ਦਿੱਤਾ ਹੈ। ਸਰਕਾਰਾਂ ਵੱਲੋਂ ਵੱਖ-ਵੱਖ ਸਮੇਂ ਤੇ ਕੀਤੇ ਜਾਂਦੇ ਦਾਅਵਿਆਂ ਦੇ ਬਾਵਜੂਦ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੀ ਦਲਦਲ ਤੋਂ ਬਾਹਰ ਨਹੀਂ ਆ ਸਕੀ ਅਤੇ ਨਾ ਹੀ ਮੌਜੂਦਾ ਹਾਲਾਤ ਮੁਤਾਬਕ ਇਸ ਦੇ ਕੋਈ ਆਸਾਰ ਹੀ ਦਿਸਦੇ ਨੇ।
ਮੋਹਨ ਸ਼ਰਮਾ ਦੀ ਜਿਹੜੀ ਰਚਨਾ ਮੱਥਾ ਟੇਕਣਾ, ਅਸਲ ਵਿੱਚ ਇਹ ਹੈ ਕਿ ਤੁਸੀਂ ਜਿਹੜਾ ਨਸ਼ੇ ਕਰਨ ਵਾਲਾ ਮਰੀਜ਼ ਹੈ ਉਹਨੂੰ ਤੁਸੀਂ ਕਿਵੇਂ ਉਹਦੇ ਨਸ਼ੇ ਛੁਡਾਉਣੇ ਨੇ, ਉਹਨੂੰ ਮਾਨਸਿਕ ਤੌਰ ਤੇ ਉਹਦੇ ਲਈ ਕਿਵੇਂ ਤਿਆਰ ਕਰਨਾ, ਉਹਦੇ ਪਰਿਵਾਰ ਨੂੰ ਕਿਵੇਂ ਤਿਆਰ ਕਰਨਾ।
ਹਾਂਜੀ, ਮਤਲਬ ਚੰਗੇ ਡਾਕਟਰਾਂ ਦੀ ਅਗਵਾਈ ਦੇ ਵਿੱਚ ਮਾਪੇ ਸਾਥ ਦੇਣ ਤੇ ਸਭ ਤੋਂ ਵੱਧ ਜੇ ਨਸ਼ੇ ਕਰਨ ਵਾਲੇ ਦੀ ਆਪਦੀ ਸਹਿਮਤੀ ਹੋਵੇ ਤਾਂ ਹੀ ਨਸ਼ੇ ਛੱਡੇ ਜਾ ਸਕਦੇ ਨੇ।
ਇਹਦੇ ਵਿੱਚ ਸਭ ਤੋਂ ਜ਼ਰੂਰੀ ਜਿਹੜੀ ਗੱਲ ਹੈ ਉਹ ਹੈ ਕਿ ਮਾਪਿਆਂ ਦਾ ਜਿਹੜਾ ਵਤੀਰਾ ਹੈ ਨਾ, ਉਹ ਹਮਦਰਦੀ ਵਾਲਾ ਚਾਹੀਦਾ।
ਹਾਂਜੀ, ਮਿਹਣੇ ਨਾ ਮਾਰੋ।
ਮਿਹਣੇ ਨਾ ਮਾਰਨ ਉਹਨੂੰ, ਤੇ ਜਿਵੇਂ ਜਿਵੇਂ ਉਹ ਉਹਨੂੰ ਨਸ਼ੇ ਛੱਡਣ ਦੇ ਵਿੱਚ ਡਾਕਟਰ ਦੇ ਕਹੇ ਮੁਤਾਬਕ ਮਦਦ ਕਰ ਸਕਦੇ ਹੋ ਤੁਸੀਂ ਬੱਚੇ ਦੀ, ਉਹ ਮਦਦ ਕਰੋ।
ਹਾਂਜੀ, ਤੇ ਕਿਉਂਕਿ ਇਸ ਰਚਨਾ ਦੇ ਵਿੱਚ ਉਹਨਾਂ ਨੇ ਇਹੀ ਕਿਹਾ ਕਿ ਕਿਵੇਂ ਇੱਕ ਨੌਜਵਾਨ ਦੇ ਨਸ਼ੇ ਛੁਡਵਾਏ। ਤੇ ਇੱਕ ਨਾ ਸਾਡਾ ਜਾਣਕਾਰ ਨੌਜਵਾਨ ਸੀ ਤੇ ਉਹ ਇੰਨੇ ਕੁ ਨਸ਼ੇ ਕਰਦਾ ਸੀ ਕਿ ਮਤਲਬ ਉਹਨੂੰ ਆਪਣੀ ਕੋਈ ਸੁੱਧ-ਬੁੱਧ ਨਹੀਂ ਸੀ ਰਹਿੰਦੀ।
ਤੇ ਫਿਰ ਉਹਦੇ ਦਿਮਾਗ 'ਚ ਆਪਣੇ ਆਪ ਹੀ ਆਇਆ ਕਿ ਮੈਂ ਇਹ ਕੀ ਕਰ ਰਿਹਾ।
ਜਾਂ ਘਰ ਦੀ ਪ੍ਰੇਰਨਾ ਦੇ ਨਾਲ, ਕਿਸੇ ਦੇ ਘਰ ਦੇ ਜੀ ਦੀ ਪ੍ਰੇਰਨਾ ਦੇ ਨਾਲ ਉਹਦੇ ਆਇਆ, ਕਿਉਂਕਿ ਜ਼ਿੰਦਗੀ ਕੋਈ ਨਸ਼ਿਆਂ ਦੇ ਰਾਹ ਪੈ ਜਾਂਦੇ ਹੋ ਤੁਸੀਂ, ਕੋਈ ਜ਼ਿੰਦਗੀ ਥੋੜ੍ਹਾ ਰਹਿੰਦੀ ਹੈ।
ਹਾਂਜੀ ਬਿਲਕੁਲ, ਜਾਂ ਕਹਿ ਲਓ ਉਹਨੂੰ। ਜੀ ਬਿਲਕੁਲ, ਉਹ ਤਾਂ ਇੰਨਾ ਨਸ਼ੇ ਕਰਦਾ ਸੀ ਕਿ ਇੱਕ ਵਾਰ ਨਾ ਉਹ ਕਿਤੇ ਗਿਆ ਤੇ ਆਪਣੀ ਕਾਰ ਚਲਾ ਕੇ ਗਿਆ ਸੀ, ਤੇ ਜਦੋਂ ਵਾਪਸੀ ਤੇ ਉਹ ਕੀ ਕੀਤਾ ਕਿ ਪਿਛਲੀ ਤਾਕੀ ਖੋਲੀ, ਬੈਠ ਕੇ ਉੱਥੇ ਸਟੀਅਰਿੰਗ ਲੱਭੇ।
ਹੂੰ ਹੂੰ
ਤੁਸੀਂ ਦੇਖੋ ਕਿ ਕੀ ਹਾਲਤ ਹੋਏਗੀ ਉਹਦੀ।
ਬਹੁਤ ਮਾੜੀ ਹਾਲਤ ਸੀ ਇਹਦਾ ਮਤਲਬ ਉਹਦੀ।
ਹਾਂਜੀ, ਤੇ ਪਰ ਫਿਰ ਵੀ ਉਹ ਨੌਜਵਾਨ ਨੇ ਹਿੰਮਤ ਕੀਤੀ, ਨਸ਼ੇ ਛੱਡੇ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਫਿਰ ਉਹਨੇ ਆਪਣੀ ਸਿਹਤ ਵੱਲ ਪੂਰਾ ਧਿਆਨ ਦਿੱਤਾ, ਪੂਰਾ ਮਤਲਬ ਉਹਨੇ ਕਸਰਤ ਕੀਤੀ, ਸਭ ਕੁਝ ਕੀਤਾ, ਤੇ ਫਿਰ ਹੁਣ ਉਹ ਵਿਦੇਸ਼ 'ਚ ਜਾ ਕੇ ਵਧੀਆ ਤਰੀਕੇ ਨਾਲ ਆਪਣਾ ਜ਼ਿੰਦਗੀ ਗੁਜ਼ਾਰ ਰਿਹਾ ਤੇ ਮਤਲਬ ਨਸ਼ੇ ਕਿਸੇ ਕਿਸਮ ਦਾ ਨਸ਼ਾ ਕੋਈ ਨਹੀਂ ਕਰਦਾ।
ਬਿਲਕੁਲ ਛੱਡ ਚੁੱਕਾ। ਨਹੀਂ, ਫਿਰ ਤੁਸੀਂ ਮੈਨੂੰ ਇਹ ਗੱਲ ਦੱਸੋ, ਉਹਦੇ ਮਾਪਿਆਂ ਨੇ, ਉਹਦੇ ਰਿਸ਼ਤੇਦਾਰਾਂ ਨੇ ਉਹਦੀ ਇਸ ਉਹਨੂੰ ਬਾਹਰ ਨਿਕਲਣ ਚੋਂ, ਨਸ਼ਿਆਂ ਦੀ ਦਲਦਲ ਚੋਂ ਮਦਦ ਕੀਤੀ ਹੋਏਗੀ ਨਾ, ਮਾਨਸਿਕ ਤੌਰ ਤੇ ਵੀ ਕੀਤੀ ਹੋਏਗੀ?
ਜੀ ਬਿਲਕੁਲ ਕੀਤੀ। ਜੀ ਬਿਲਕੁਲ ਕੀਤੀ। ਤੇ ਅਸਲ 'ਚ ਗੱਲ ਇਹ ਹੈ ਨਾ ਕਿ ਉਹ ਨੌਜਵਾਨ ਦੇ ਮਤਲਬ ਪਿਤਾ ਦੀ ਵੀ ਮੌਤ ਹੋ ਚੁੱਕੀ ਸੀ, ਤੇ ਇਕੱਲੀ ਮਾਂ, ਤੁਸੀਂ ਦੇਖੋ ਕਿ ਉਹਨਾਂ ਦਾ ਸੰਘਰਸ਼ ਕੀ ਹੋਏਗਾ ਤੇ ਸਹਿਯੋਗ ਕੀ ਹੋਏਗਾ।
ਨਹੀਂ, ਪਰ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੋਏਗਾ। ਨਹੀਂ, ਉਹ ਇਹੋ ਜਿਹੀ ਹਾਲਤ ਦੇ ਵਿੱਚ ਬਹੁਤੇ ਨੌਜਵਾਨ ਕਈ ਵਾਰੀ ਹੁੰਦਾ ਕਿ ਇੱਕ ਵਾਰ ਛੱਡ ਦਿੰਦੇ ਨੇ, ਫਿਰ ਫਿਰ ਨਸ਼ੇ ਦੇ ਰਾਹ ਪੈ ਜਾਂਦੇ ਨੇ।
ਜੀ ਬਿਲਕੁਲ। ਹਾਂਜੀ, ਪਰ ਗੱਲ ਉਹੀ ਹੈ ਨਾ ਕਿ ਸਹਿਯੋਗ ਨਾਲ ਇਹ ਜਿਹੜਾ ਗੰਭੀਰ ਮਸਲਾ ਹੈ ਇਹ ਹੱਲ ਕੀਤਾ ਜਾ ਸਕਦਾ। ਹੁਣ ਅਸੀਂ ਆਪਣੇ ਦਰਸ਼ਕਾਂ ਦੇ ਨਾਂ ਸਾਂਝੇ ਕਰੀਏ ਜਿਹੜੇ ਸਾਨੂੰ ਸਹਿਯੋਗ ਤੇ ਹੁੰਗਾਰਾ ਦਿੰਦੇ ਨੇ।
ਬਿਲਕੁਲ ਜੀ, ਸਾਡੇ ਦਰਸ਼ਕ ਜਿਹੜੇ ਸਾਨੂੰ ਲਗਾਤਾਰ ਹੁੰਗਾਰਾ ਦਿੰਦੇ ਨੇ, ਉਹਨਾਂ ਦੇ ਨਾਂ ਨੇ ਜੀ ਬਲਵਿੰਦਰ ਸਿੰਘ ਖੱਟੜਾ, ਰਣਜੀਤ ਧਾਲੀਵਾਲ, ਸਤਪਾਲ ਬਣਵਾਲਾ, ਬਲਦੇਵ ਸਿੰਘ ਸੜਕਨਾਮਾ, ਜਤਿੰਦਰ ਕੁਮਾਰ, ਗੁਰਪ੍ਰੀਤ ਸਿੰਘ ਮਹਿਕ, ਲਖਵਿੰਦਰ ਢਿੱਲੋਂ, ਵੀਨਾ ਭਾਟੀਆ, ਨਿਰੰਜਨ ਬੋਹਾ, ਪ੍ਰਦੀਪ ਸੈਣੀ, ਅਵਤਾਰ ਭੰਵਰਾ, ਦੀਪਕ ਗੁਪਤਾ, ਕੁਲਵਿੰਦਰ ਸਿੰਘ, ਬਲਰਾਜ ਸਿੰਘ ਗਿੱਲ, ਹਰਗੁਣਪ੍ਰੀਤ ਸਿੰਘ, ਗੁਰਜੰਟ ਕਲਸੀ ਲੰਡੇ, ਪਰਸ਼ੋਤਮ ਲਾਲ ਮਹਿਤਾ, ਕੰਵਰਬੀਰ ਸਿੰਘ, ਰਾਜਿੰਦਰ ਸਿੰਘ, ਜਰਨੈਲ ਸਿੰਘ ਨਿੱਕੂਵਾਲ, ਅੰਮ੍ਰਿਤ ਕੌਰ ਰੰਧਾਵਾ, ਬੂਟਾ ਸਿੰਘ ਮਾਨ, ਜਗਮੀਤ ਸਿੰਘ, ਪਾਲੀ ਇਕਬਾਲ, ਅਨੁਪਾਲ ਕੌਰ, ਸੁਖਮਨ ਕੌਰ, ਪੋਲੀ ਬਰਾੜ, ਹਰਵਿੰਦਰ ਸਿੰਘ ਚੁੱਗ, ਰਾਮ ਸਿੰਘ, ਵਾਤਿਸ਼ ਗੁਪਤਾ। ਦਰਸ਼ਕੋ, ਤੁਹਾਡੇ ਹੁੰਗਾਰੇ ਦੇ ਲਈ ਬਹੁਤ ਬਹੁਤ ਸ਼ੁਕਰੀਆ। ਹਾਂਜੀ, ਖਤਾਂ ਦਾ ਸਿਲਸਿਲਾ ਅੱਗੇ ਸ਼ੁਰੂ ਕਰੀਏ।
ਹਾਂਜੀ ਬਿਲਕੁਲ, ਅਗਲਾ ਖੱਤ ਹਰਿਆਣਾ ਦੇ ਕੁਰੂਕਸ਼ੇਤਰ ਤੋਂ ਡਾਕਟਰ ਨਿਸ਼ਾਨ ਸਿੰਘ ਰਾਠੌਰ ਹੋਰਾਂ ਦਾ ਹੈ।
ਜੀ।
ਉਹਨਾਂ ਨੇ ਡਾਕਟਰ ਅਵਤਾਰ ਸਿੰਘ ਪਤੰਗ ਹੋਰਾਂ ਦੀ ਰਚਨਾ ਉਹ ਵੇਲਾ ਯਾਦ ਕਰਕੇ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਨੇ।
ਜੀ।
ਉਹ ਲਿਖਦੇ ਨੇ ਕਿ ਇਹ ਰਚਨਾ ਵਾਕਈ ਬਹੁਤ ਉਮਦਾ ਤੇ ਬਾਕਮਾਲ ਹੈ, ਕਿਉਂਕਿ ਇਹ ਪੜ੍ਹ ਕੇ ਪੁਰਾਣਾ ਸਮਾਂ ਚੇਤੇ ਆ ਗਿਆ ਤੇ ਇਸ ਰਚਨਾ 'ਚ ਆਮ ਲੋਕਾਂ ਦੇ ਭੋਲੇਪਣ ਨੂੰ ਵੀ ਪੇਸ਼ ਕੀਤਾ ਹੈ ਤੇ ਬੇਰੁਜ਼ਗਾਰੀ ਦੇ ਆਲਮ 'ਚ ਘਿਰੇ ਬੰਦੇ ਦੀ ਕਹਾਣੀ ਨੂੰ ਵੀ।
ਉਹ ਵੇਲਾ ਯਾਦ ਕਰਕੇ ਰਚਨਾ ਜਿਹੜੀ ਹੈ ਨਾ, ਇਹ ਉਹਨਾਂ ਵੇਲਿਆਂ ਦੀ ਗੱਲ ਕਰਦੀ ਹੈ ਜਦੋਂ ਸੱਤਰਵਿਆਂ ਤੇ ਅੱਸੀਵਿਆਂ 'ਚ ਜਿਹੜੇ ਪੰਜਾਬ ਦੇ ਬਹੁਤੇ ਨੌਜਵਾਨ ਜਿਹੜੇ ਸੀ ਰੁਜ਼ਗਾਰ ਦੀ ਭਾਲ 'ਚ ਖਾੜੀ ਦੇਸ਼ਾਂ 'ਚ ਜਾਂਦੇ ਸੀਗੇ,
ਹਾਂਜੀ, ਕੋਈ ਦੁਬਈ ਜਾਂਦਾ ਸੀ, ਕੋਈ ਮਸਕਟ ਜਾਂਦਾ ਸੀ ਤੇ ਕੋਈ ਕਤਰ।
ਕੋਈ ਅਬੂ ਧਾਬੀ, ਕਤਰ, ਹੈ ਨਾ, ਉਹਨਾਂ ਵੇਲਿਆਂ ਦੀ ਗੱਲ ਹੈ।
ਹਾਂਜੀ। ਹਾਂਜੀ, ਤੇ ਉਦੋਂ ਫਿਰ ਸੰਚਾਰ ਦੇ ਸਾਧਨ ਵੀ ਨਹੀਂ ਸੀ ਹੁੰਦੇ ਤੇ ਚਿੱਠੀ ਪਹੁੰਚਣ ਨੂੰ ਵੀ ਦੋ ਦੋ ਮਹੀਨੇ ਲੱਗ ਜਾਂਦੇ ਹੁੰਦੇ ਸੀ।
ਤੇ ਇਹੀ ਜਿਹੜੀ ਦੱਸ ਰਹੇ ਨੇ ਨਾ ਅਵਤਾਰ ਸਿੰਘ ਪਤੰਗ, ਉਹ ਆਪਣੀ ਤਾਈ ਦਾ ਜ਼ਿਕਰ ਕਰਦੇ ਨੇ, ਤਾਈ ਪ੍ਰੇਮ ਕੌਰ ਦਾ।
ਜੀ। ਅਸਲ 'ਚ ਇਹ ਹੈ ਨਾ ਕਿ ਜਿਹੜੇ ਚਿੱਠੀ ਲਿਖਣ ਤੇ ਪੜ੍ਹਨ ਵਾਲੇ ਦੀ ਵੀ ਉਦੋਂ ਬਹੁਤ ਬੁੱਕਤ ਹੁੰਦੀ ਸੀ।
ਉਹ ਲਿਖਦੇ ਨੇ, ਕਹਿੰਦੇ ਵੀ ਮੇਰੀ ਬੜੀ ਬੁੱਕਤ ਸੀ
ਹਾਂਜੀ, ਤੇ ਉਹ ਕਹਿੰਦੇ ਵੀ ਮੈਂ ਵੀ ਲਿਖਦਾ ਸੀਗਾ ਚਿੱਠੀ, ਪੜ੍ਹ ਲਿਖਦਾ ਵੀ ਸੀ ਤੇ ਪੜ੍ਹ ਵੀ ਦਿੰਦਾ ਸੀ।
ਤੇ ਖਾੜੀ ਦੇਸ਼ ਜਿਹੜੀ ਇਹ ਤਾਈ ਦਾ ਮੁੰਡਾ ਗਿਆ ਹੋਇਆ ਸੀਗਾ।
ਹਾਂਜੀ, ਪ੍ਰੇਮ ਕੌਰ ਹੋਰਾਂ ਦਾ।
ਹਾਂ, ਇੱਕ ਨਾ ਬੜੀ ਉੱਥੇ ਇੱਕ ਉਹਨਾਂ ਦਾ ਹੈ ਲਿਖਿਆ ਫਿਕਰਾ, ਉਹ ਕਹਿੰਦੇ ਕਿ ਜਿਹੜੇ ਪਿੰਡ ਦੇ ਬੇਰੁਜ਼ਗਾਰ ਨੌਜਵਾਨ ਹੁੰਦੇ ਸੀ ਉੱਦਾਂ ਤਾਂ ਉਹਨਾਂ ਨੂੰ ਨਖੱਟੂ ਮੰਨਿਆ ਜਾਂਦਾ ਸੀਗਾ, ਪਰ ਜਦ ਹੀ ਕੋਈ ਖਾੜੀ ਦੇਸ਼ ਦਾ ਜਹਾਜ਼ ਚੜ੍ਹ ਜਾਂਦਾ ਤੇ ਉਸੇ ਵੇਲੇ ਉਹ ਕਮਾਊ ਪੁੱਤ ਬਣ ਜਾਂਦਾ ਤੇ ਨਾਲ ਦੀ ਨਾਲ ਉਹਦਾ ਵਿਆਹ ਹੋ ਜਾਂਦਾ, ਰਿਸ਼ਤੇ ਆਉਣ ਲੱਗ ਜਾਂਦੇ।
ਜੀ। ਹੂੰ। ਹਾਂਜੀ, ਕਹਿੰਦੇ ਵੀ ਨੌਜਵਾਨ ਮਹੀਨਾ ਕੁ ਛੁੱਟੀ ਆਉਂਦਾ ਤੇ ਫਿਰ ਵਿਆਹ ਕਰਾ ਕੇ ਚਲਾ ਜਾਂਦਾ ਸੀ ਤੇ ਉਹਦੀ ਜਿਹੜੀ ਵਹੁਟੀ ਹੁੰਦੀ ਸੀ ਉਹ ਮਾਪਿਆਂ ਕੋਲ ਰਹਿ ਜਾਂਦੀ ਸੀ।
ਤੇ ਉਹੀ ਉਹ ਆਪਣੀ ਤਾਈ ਦੀ ਗੱਲ ਕਰਦੇ ਆ ਨਾ, ਤਾਈ ਪ੍ਰੇਮ ਕੌਰ ਦੀ ਜਿਹੜੀ ਸੀ ਨੂੰਹ ਮਿੰਦੋ, ਹੈ ਨਾ, ਉਹ ਤਾਈ ਆਪਣੀ ਨੂੰਹ ਨੂੰ ਲੈ ਕੇ ਇਹਨਾਂ ਕੋਲ ਚਿੱਠੀ ਲਿਖਾਉਣ ਆਉਂਦੀ ਹੈ।
ਜੀ। ਹਾਂਜੀ। ਹਾਂਜੀ।
ਜਿਹੜਾ ਉਹ ਉਹਨਾਂ ਵੇਲਿਆਂ ਦੀ ਗੱਲ ਕਰਦੇ ਨੇ ਨਾ, ਕਹਿੰਦੇ ਵੀ ਤਾਈ ਨੇ ਪਹਿਲਾਂ ਤਾਂ ਪੜ੍ਹਾਈ ਚਿੱਠੀ, ਬਿਲਕੁਲ,
ਪਹਿਲਾਂ ਤਾਂ ਪੜ੍ਹਾਈ ਚਿੱਠੀ ਆਪਣੀ। ਤੇ ਉਹ ਕਹਿੰਦੇ ਨਾ ਵੀ ਪੁੱਤ ਨੇ ਸਾਰਾ ਕੁਝ ਲਿਖਤਾ ਵੀ ਮੈਂ ਇੱਥੇ ਠੀਕ ਠਾਕ ਹੈਗਾ, ਪਰ ਇੱਥੇ ਗਰਮੀ ਬਹੁਤ ਹੈ, ਰੋਟੀ ਕੱਚੀ ਪਿੱਲੀ ਮਿਲਦੀ ਹੈ, ਕੰਮ ਦਾ ਕੋਈ ਟਾਈਮ ਨਹੀਂ ਹੈ ਨਾ, ਸਵੇਰੇ ਵੀ।
ਕਦੇ ਸਵੇਰੇ ਬੁਲਾ ਲੈਂਦੇ ਆ, ਕਦੇ ਸ਼ਾਮ ਨੂੰ, ਕਦੇ ਰਾਤ ਨੂੰ।
ਹਾਂਜੀ, ਤੇ ਮਤਲਬ ਉਹਨੇ ਸਾਰੇ ਆਪਣੇ ਜਿਹੜੇ ਦੁੱਖੜੇ ਸੀ ਉਹ ਰੋ ਤੇ ਤੇ ਪਰ ਜਿਹੜੀ ਤਾਈ ਸੀ ਉਹ ਬੜੀ ਖਫਾ ਹੋਈ।
ਨਹੀਂ, ਤਾਈ ਨੂੰ ਚਿੱਠੀ ਜਿਹੜੀ ਸੁਣ ਕੇ ਲੱਗਿਆ ਵੀ ਕੰਮ ਦੀ ਗੱਲ ਤਾਂ ਕੋਈ ਹੋਈ ਨਹੀਂ, ਪੈਸੇ ਦੀ ਗੱਲ ਨਹੀਂ ਹੋਈ।
ਮਤਲਬ ਪੈਸੇ ਦੀ ਗੱਲ। ਹਾਂਜੀ।
ਤੇ ਉਹਨੇ ਚਿੱਠੀ 'ਚ ਲਿਖਾਇਆ ਆਪਣੇ ਪੁੱਤ ਨੂੰ ਕਿ ਵੀ ਤੂੰ ਚੰਗਾ ਹੋਵੇ, ਤੂੰ ਸਾਨੂੰ ਇੱਕ ਤੋਲਾ ਕਹਿੰਦੀ ਜ਼ਹਿਰ ਜਿਹੜਾ ਉਹ ਭੇਜ ਦੇ।
ਹਾਂਜੀ, ਪਰ ਫਿਰ ਉਹਦੀ ਨੂੰਹ ਨੇ ਕਿਹਾ ਵੀ ਤੂੰ ਕਿਉਂ ਕਹਿਨੀ ਹੈ ਕਿ ਕੰਪਨੀਆਂ ਵਾਲੇ ਤਾਂ ਬਹੁਤ ਛਿੱਲ ਲਾਉਂਦੇ ਨੇ ਤੇ ਫੇਰ ਕਿਤੇ ਥੋੜੇ ਜਿਹੇ ਪੈਸੇ ਉਹ ਦਿੰਦੇ ਨੇ ਤੁਹਾਨੂੰ।
ਨਹੀਂ, ਪਰ ਤਾਈ ਦਾ ਦੁੱਖ ਆਪਣਾ ਸੀ ਨਾ। ਉਹ ਕਹਿੰਦੀ ਕਿ ਵੀ ਜਿਹੜੇ ਕਰਜ਼ਾ ਚੁੱਕ ਕੇ ਪੈਸੇ ਭੇਜਿਆ ਪੁੱਤ ਨੂੰ, ਹੈ ਨਾ, ਕੋਈ ਜ਼ਮੀਨ ਕੋਈ ਸਿਆੜ ਗਹਿਣੇ ਰੱਖੇ ਹੋਏ, ਹੈ ਨਾ, ਉਹ ਕਹਿੰਦੀ ਕਿ ਵੀ ਉਹ ਮੇਰੇ ਕੋਲੋਂ ਪੈਸੇ ਮੰਗਦੇ ਨੇ ਵੀ ਮੈਂ ਕੀ ਜਵਾਬ ਦੇਵਾਂ।
ਜੀ। ਹੂੰ ਹੂੰ। ਜੀ। ਹੂੰ ਹੂੰ। ਹਾਂਜੀ, ਦੁਖੀ ਉਹਦੀ ਨੂੰਹ ਵੀ ਸੀਗੀ, ਪਰ ਉਹ ਗੱਲ ਉਹੀ ਹੈ ਨਾ ਕਿ ਉਹਨੇ ਚਲੋ ਸਬਰ ਬਣਾਈ ਰੱਖਿਆ ਤੇ ਸੱਸ ਨੂੰ ਵੀ ਹੌਸਲਾ ਦਿੱਤਾ, ਪਰ ਇਹ ਗੱਲ ਇਹੀ ਹੈ ਕਿ ਪ੍ਰਵਾਸ ਹੈ ਜਿਹੜਾ।
ਗੱਲ ਤਾਂ ਆਰਥਿਕ ਨਹੀਂ, ਤੁਹਾਨੂੰ ਸੁਣ ਕੇ ਅਜੀਬ ਲੱਗਦਾ ਨਾ ਕਿ ਮਾਂ ਨੇ ਕਿਵੇਂ ਕਹਿਤਾ ਇਹ ਗੱਲ, ਕਿਵੇਂ ਕਹਿਤੀ ਕਿ ਵੀ ਉਹਨੇ ਆਪਣੇ ਪੁੱਤ ਦੀ ਗੱਲ ਸੁਣ ਕੇ ਬਜਾਏ ਕੋਈ ਉਹ ਕਹਿਣ ਦੇ ਵੀ ਤੂੰ ਰੋਟੀ ਪਾਣੀ ਖਾ ਜਾਂ ਆ ਆਪਣੀ ਸਿਹਤ ਦਾ ਧਿਆਨ ਰੱਖ, ਉਹਨੇ ਕਿਹਾ ਕਿ ਸਾਨੂੰ ਜ਼ਹਿਰ ਭੇਜ ਦੇ, ਹੈ ਨਾ।
ਜੀ। ਜੀ। ਹੂੰ ਹੂੰ। ਜੀ।
ਗੱਲ ਆਰਥਿਕਤਾ ਨਾਲ ਜੁੜੀ ਹੋਈ ਹੈ।
ਅਸਲ 'ਚ ਜਿਹੜਾ ਪ੍ਰਵਾਸ ਉਦੋਂ ਵੀ ਮਜਬੂਰੀਆਂ 'ਚ ਉਪਜਿਆ ਸੀ ਤੇ ਹੁਣ ਵੀ ਜਿਹੜੇ ਸਾਡੇ ਨੌਜਵਾਨ ਨੇ ਬੇਰੁਜ਼ਗਾਰੀ ਕਰਕੇ ਹੀ ਜ਼ਿਆਦਾਤਰ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ।
ਨਹੀਂ, ਜਿਹੜੀ ਉਹਨਾਂ ਨੇ ਕਿਹਾ ਨਾ ਕਿ ਉਹਨਾਂ ਵੇਲਿਆਂ ਨੂੰ ਯਾਦ ਕਰਕੇ ਉਦੋਂ ਖਾੜੀ ਦੇਸ਼ ਜਾਂਦੇ ਸੀਗੇ, ਹੁਣ ਸਾਡੇ ਨੌਜਵਾਨ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਹਾਂ, ਸਾਰੇ ਵਿਕਸਿਤ ਦੇਸ਼ਾਂ 'ਚ ਜਾਂਦੇ ਨੇ।
ਜੀ, ਮਤਲਬ ਦੁਨੀਆ ਦੇ ਸਾਰੇ ਵਿਕਸਿਤ ਦੇਸ਼ਾਂ
ਪਰ ਗੱਲ ਤਾਂ ਇਹ ਹੈ ਨਾ ਕਿ ਉਹ ਵੇਲਾ ਅਜੇ ਵੀ ਨਹੀਂ ਮੁੱਕਿਆ, ਵੇਲਾ ਅਜੇ ਵੀ ਉਹੀ ਹੈ, ਬੇਰੁਜ਼ਗਾਰੀ ਅਜੇ ਵੀ ਉੱਦਾਂ ਹੀ ਹੈ, ਪ੍ਰਵਾਸ ਅਜੇ ਵੀ ਉੱਦਾਂ ਹੀ ਹੈ, ਪ੍ਰਵਾਸ ਦਾ ਵਰਤਾਰਾ ਜਿਹੜਾ ਉਹ ਖਤਮ ਨਹੀਂ ਹੋਇਆ।
ਜੀ
ਅੱਛਾ, ਪ੍ਰਵਾਸ ਦੇ ਨਾਲ ਨਾਲ ਹੀ ਇੱਕ ਹੋਰ ਜ਼ਿੰਦਗੀ ਦਾ ਸਿਆਹ ਪੱਖ ਹੈ ਜੰਗ ਯੁੱਧ।
ਜੰਗ। ਜੀ, ਤੇ ਇਸ ਬਾਰੇ ਸਾਡੇ ਜਿਹੜੇ ਪਾਠਕ ਨੇ ਅਜੀਤ ਖੰਨਾ ਹੋਰੀ, ਉਹਨਾਂ ਨੇ ਆਪਣੇ ਵਿਚਾਰ ਪ੍ਰਗਟਾਏ ਨੇ। ਅਸਲ 'ਚ ਕਿਸੇ ਰਚਨਾ ਬਾਰੇ ਨਹੀਂ ਲਿਖਿਆ ਉਹਨਾਂ ਨੇ, ਉਹਨਾਂ ਨੇ ਆਪਣੇ ਮਨ ਦੇ ਜਿਹੜੇ ਭਾਵ ਨੇ ਉਹੀ ਸਾਂਝੇ ਕੀਤੇ ਨੇ।
ਜੀ। ਮੈਨੂੰ ਲੱਗਦਾ ਕਿ ਜੰਗ ਯੁੱਧ ਦੇ ਖਿਲਾਫ ਜਦੋਂ ਕੋਈ ਗੱਲ ਹੈ, ਕਿਸੇ ਮਤਲਬ ਪਾਠਕ ਨੇ ਦਿਲੋਂ ਲਿਖੀ ਹੈ, ਹੈ ਨਾ, ਤੇ ਉਹ ਮੇਰੇ ਖਿਆਲ ਆ ਆਪਾਂ ਸਾਰਿਆਂ ਦੇ ਨਾਲ ਸਾਂਝੀ ਕਰ ਲਈਏ।
ਹਾਂਜੀ, ਉਹ ਲਿਖਦੇ ਨੇ।
ਭਾਵੇਂ ਸਾਡੀ ਰਚਨਾ ਬਾਰੇ ਕਿਸੇ ਬਾਰੇ ਨਹੀਂ ਹੈ, ਪਰ ਇਹ ਖਿਆਲ ਜਿਹੜੇ ਨੇ ਜੰਗ ਖਿਲਾਫ ਸਾਨੂੰ ਸਾਰਿਆਂ ਦੇ ਨਾਲ ਸਾਂਝੇ ਕਰਨੇ ਚਾਹੀਦੇ।
ਹਾਂਜੀ ਹਾਂਜੀ ਉਹ ਲਿਖਦੇ ਨੇ ਕਿ ਸੰਸਾਰ ਭਰ ਵੱਲ ਵੇਖੀਏ ਤਾਂ ਬਹੁਤ ਸਾਰੇ ਦੇਸ਼ਾਂ ਦੀ ਇੱਕ ਦੂਜੇ ਨਾਲ ਜੰਗ ਛਿੜੀ ਹੈ।
ਜੀ।
ਮਨੁੱਖ ਮਨੁੱਖ ਨੂੰ ਮਾਰ ਰਿਹਾ ਹੈ। ਨਫ਼ਰਤ ਦੀ ਇਸ ਜੰਗ 'ਚ ਇਨਸਾਨ ਹੈ ਜਿਹੜਾ ਹੈਵਾਨੀਅਤ ਦੇ ਹੱਦਾਂ ਬੰਨੇ ਟੱਪ ਰਿਹਾ ਹੈ। ਪਰ ਇਸ ਸਭ ਕਾਸੇ ਦਾ ਸਿੱਟਾ ਕੀ ਹੈ? ਸਿਫਰ। ਤੇ ਬੇਲੋੜੇ ਹਥਿਆਰਾਂ ਤੇ ਖਰਚਾ ਹੁੰਦਾ ਹੈ ਤੇ ਇੱਕ ਦੂਜੇ ਪ੍ਰਤੀ ਨਫ਼ਰਤ ਦੀ ਜਿਹੜੀ ਅੱਗ ਭੜਕਦੀ ਹੈ।
ਰਵਨੀਤ, ਗੱਲ ਇਹ ਹੈ ਕਿ ਸਿਆਸਤਦਾਨ ਸੱਤਾ ਦੀ ਟੀਸੀ ਤੇ ਬਣੇ ਰਹਿਣ ਦੇ ਲਈ ਬਹੁਤ ਵਾਰੀ ਜੰਗ ਯੁੱਧ ਭੜਕਾਉਂਦੇ ਨੇ। ਕਈ ਦੇਸ਼ ਇਹ ਵੀ ਹੁੰਦਾ ਨਾਲ ਤਾਂ ਸ਼ਾਂਤੀ ਸਮਝੌਤੇ ਕਰਾਉਂਦੇ ਨੇ ਤੇ ਨਾਲ ਵਿੱਚ ਵਿੱਚ ਹਥਿਆਰ ਦੇ ਕੇ ਉਹਨੂੰ ਵੀ ਮਗਦਾ ਰੱਖਦੇ ਨੇ, ਜੰਗ ਯੁੱਧ ਨੂੰ ਵੀ ਮਗਦਾ ਰੱਖਦੇ ਨੇ, ਨਾਲ ਫਿਰ ਸਾਲਸੀ ਕਰਕੇ ਸ਼ਾਂਤੀ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਫਿਰ ਇਹ ਵੀ ਹੈ ਕਿ ਜੰਗ ਰੁਕਵਾਉਣ ਦੇ ਲਈ ਉਹ ਨੋਬਲ ਪੁਰਸਕਾਰ ਦੀ ਮੰਗ ਵੀ ਕਰਦੇ ਨੇ।
ਪਰ ਫਿਰ ਕਿਹੜਾ ਮਿਲ ਗਿਆ ਜੀ?
ਚਲੋ ਅਗਲੇ ਨੇ ਕੋਸ਼ਿਸ਼ ਤਾਂ ਕੀਤੀ ਨਾ, ਦਾਅਵਾ ਤਾਂ ਕੀਤਾ ਨਾ।
ਹਾਂਜੀ, ਉਹਨਾਂ ਨੂੰ ਲੱਗਿਆ ਨਾ ਵੀ ਦਾਅਵਾ ਕਰਨ 'ਚ ਕੀ ਹਰਜ ਹੈ।
ਆਹੋ, ਜੇ ਲੱਗ ਗਿਆ ਤਾਂ ਤੀਰ, ਨਾ ਲੱਗਿਆ ਤਾਂ ਤੁੱਕਾ।
ਜੀ ਬਿਲਕੁਲ। ਤੇ ਖੈਰ ਅਜੀਤ ਖੰਨਾ ਹੋਰੀ ਕਹਿੰਦੇ ਨੇ ਕਿ ਅਸਲ 'ਚ ਇਨਸਾਨੀਅਤ ਹੀ ਅਸਲੀ ਧਰਮ ਹੈ। ਜੰਗਾਂ ਯੁੱਧਾਂ ਦੀ ਇਸ ਦੁਨੀਆ ਨੂੰ ਕੋਈ ਲੋੜ ਨਹੀਂ, ਕਿਉਂਕਿ ਆਮ ਮਨੁੱਖ ਕਦੇ ਵੀ ਜੰਗ ਨਹੀਂ ਚਾਹੁੰਦਾ।
ਕੋਈ ਵੀ ਆਮ ਮਨੁੱਖ ਨਹੀਂ ਚਾਹੁੰਦਾ ਕਿ ਲੜਾਈ ਲੱਗੇ, ਉਸਦੇ ਕੋਈ ਧੀਆਂ ਪੁੱਤ ਉਸ ਜੰਗ ਦੀ ਭੇਟ ਚੜ੍ਹਨ।
ਜੀ। ਹਾਂਜੀ, ਕਿਉਂਕਿ ਸਿਆਸਤਦਾਨਾਂ ਦੇ ਧੀਆਂ ਪੁੱਤ ਜੰਗ ਦਾ ਖਾਜਾ ਨਹੀਂ ਨਾ ਬਣਦੇ।
ਉਹ ਆਪ ਤਾਂ ਸੁਰੱਖਿਅਤ ਥਾਵਾਂ ਤੇ ਬੈਠੇ ਹੁੰਦੇ ਨੇ ਨਾ, ਉਹ ਤੇ ਆਮ ਲੋਕਾਂ ਨੇ ਉਹਦਾ ਖਾਜਾ ਬਣਨਾ ਜੰਗ ਦਾ, ਹੈ ਨਾ।
ਜੀ ਜੀ,
ਤੇ ਇਹ ਖਿਆਲ ਜਿਹੜੇ ਉਹਨਾਂ ਨੇ ਪ੍ਰਗਟਾਏ ਨੇ ਅਜੀਤ ਖੰਨਾ ਨੇ, ਇਹ ਸਾਨੂੰ ਚੰਗੇ ਲੱਗੇ।
ਹੂੰ ਹੂੰ
ਤੇ ਮੇਰਾ ਖਿਆਲ ਹੈ ਕਿ ਦੁਨੀਆ ਦੇ ਵਿੱਚ ਕਿਤੇ ਵੀ ਹੋਰ ਜੰਗ ਨਾ ਲੱਗੇ,
ਹਾਂਜੀ, ਤੇ ਸਿਆਸਤਦਾਨ ਹੈ ਜਿਹੜੇ ਅਜਿਹੀ ਜਿਹੜੀ ਸੌੜੀ ਸਿਆਸਤ ਤੋਂ ਗੁਰੇਜ਼ ਕਰਨ।
ਸਾਰੇ ਪਾਸੇ ਅਮਨ ਸ਼ਾਂਤੀ ਹੋਵੇ, ਇਹੀ ਸਾਡੀ ਦੁਆ ਹੈ। ਮੇਰਾ ਖਿਆਲ ਹੈ ਆਪਣੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋਣ ਵਾਲਾ। ਤੁਸੀਂ ਦਰਸ਼ਕਾਂ ਨੂੰ ਜਿਹੜੀ ਬੇਨਤੀ ਹਰ ਵਾਰ ਕਰਦੇ ਹੋ ਕਰਦੇ ਹੋ।
ਦਰਸ਼ਕੋ, ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਦਰਸ਼ਕੋ, ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।